Punjab Files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਵਾਲੀ ਖਬਰ ਜਿਹੜੀ ਮੈਂ ਲੈ ਕੇ ਆਇਆ, ਉਹਦਾ ਸੰਬੰਧ ਹੈ ਹੁਸ਼ਿਆਰਪੁਰ ਦੇ ਨਾਲ ਔਰ ਉਸ ਦੇ ਸੰਬੰਧ punjab ਸਰਕਾਰ ਦੀ ਉਸ ਪਾਲਿਸੀ ਨਾਲ ਵੀ ਹੈ ਜਿਹ 'ਚ ਕਿਹਾ ਜਾਂਦਾ ਹੈ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਯਾਨੀ ਕਿ ਕੱਟੜ ਇਮਾਨਦਾਰ ਸਰਕਾਰ ਦੇ ਨਾਲ ਵੀ ਸੰਬੰਧ ਇਹ ਖਬਰ ਰੱਖਦੀ ਹੈ। 2017 ਚ ਇੱਕ FIR Ludhiana vigilance bureau ਦਰਜ ਕਰਦੀ ਹੈ, ਉਹਦਾ ਨੰਬਰ ਹੁੰਦਾ 1, ਤੇ ਉਸ 'ਚ 12 ਆਰੋਪੀ ਬਣਾਏ ਜਾਂਦੇ ਹੈ, ਜਿਨ੍ਹਾਂ ਦੇ ਵਿੱਚੋਂ 6 ਸਰਕਾਰੀ ਮੁਲਾਜ਼ਮ ਹੁੰਦੇ ਆ। ਉਹਨਾਂ ਦੇ ਵਿੱਚ ਇੱਕ SDM, ਇੱਕ ਤਹਿਸੀਲਦਾਰ, ਇੱਕ ਨਾਇਬ ਤਹਿਸੀਲਦਾਰ, ਬਾਕੀ ਪਟਵਾਰੀ ਹੁੰਦੇ ਆ। ਪਰ ਪਰਚੇ ਦੇ ਵਿੱਚ ਦਿੱਕਤ ਇਹ ਆਉਂਦੀ ਆ ਕਿ ਉਸ ਵਕਤ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਦੋਂ ਵਿਜੀਲੈਂਸ ਬਿਊਰੋ ਦੇ ਮੁਖੀ BK ਉੱਪਲ ਹੁੰਦੇ ਸੀ, ਉਹ ਇਸ ਪਰਚੇ ਦੀ ਕੈਂਸਲੇਸ਼ਨ ਰਿਪੋਰਟ ਭਰ ਦਿੰਦੇ ਆ, ਪਰ ਦੁਬਾਰਾ ਜਾਂਚ ਹੁੰਦੀ ਹੈ। ਇਸ ਪਰਚੇ ਦਾ ਚਲਾਨ 30/10/23 ਨੂੰ ਸਪੈਸ਼ਲ ਕੋਰਟ ਲੁਧਿਆਣੇ ਦੇ ਵਿੱਚ ਫਾਈਲ ਕੀਤਾ ਜਾ ਚੁੱਕਾ ਹੈ। ਪਰ ਦੋਸਤੋ, ਮੈਂ ਜਿਸ ਤਰ੍ਹਾਂ ਕਿਹਾ ਕਿ ਇਸ ਖਬਰ ਦਾ ਸੰਬੰਧ ਕੱਟੜ ਇਮਾਨਦਾਰ ਸਰਕਾਰ ਨਾਲ ਹੈ, ਨਵੀਂ ਤਫਤੀਸ਼ ਤੋਂ ਬਾਅਦ ਇਸ ਦੇ ਵਿੱਚ 56 ਆਰੋਪੀ ਬਣ ਚੁੱਕੇ ਸੀ, ਪਰ ਜਿਹੜੇ ਮੁਲਾਜ਼ਮ ਨੇ, 6 ਮੁਲਾਜ਼ਮ ਔਰ ਜਿਨ੍ਹਾਂ ਚੋਂ 3 ਵੱਡੇ ਮੁਲਾਜ਼ਮ ਨੇ, ਅਫਸਰ ਨੇ, ਗਜ਼ਟਡ ਅਫਸਰ ਨੇ, SDM, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹਨਾਂ ਦੇ ਵਿਰੁੱਧ ਹਜੇ ਤੱਕ punjab ਸਰਕਾਰ ਨੇ Prosecution Sanction ਅਲਾਓ ਨਹੀਂ ਕੀਤੀ। ਜਿਹੜਾ ਨਵਾਂ ਕਾਨੂੰਨ ਮੋਦੀ ਦੀ ਸਰਕਾਰ ਨੇ ਬਣਾਇਆ, ਜਿਹਨੂੰ ਕਹਿੰਦੇ ਆ BNSS, ਉਹਦਾ ਇੱਕ ਸੈਕਸ਼ਨ ਹੈ 218, ਉਹਦੇ ਮੁਤਾਬਕ 120 ਦਿਨਾਂ ਦੇ ਅੰਦਰ ਅੰਦਰ Prosecution Sanction ਆਉਣੀ ਚਾਹੀਦੀ ਹੈ। ਜੇ ਨਾ ਆਵੇ ਸਰਕਾਰ ਤੋਂ ਤਾਂ ਉਹਨੂੰ deemed to have been given ਸਮਝ ਲਿਆ ਜਾਵੇ, ਯਾਨੀ ਕਿ ਸਮਝ ਲਿਆ ਜਾਵੇ ਕਿ ਉਹ ਆ ਗਈ ਜੇ 120 ਦਿਨ ਟੱਪ ਜਾਣ। ਪਰ bhagwant mann ਦੀ ਸਰਕਾਰ ਨੇ 365 ਦਿਨ ਤੋਂ ਬਾਅਦ ਵੀ ਇਹਨਾਂ ਅਧਿਕਾਰੀਆਂ ਵਿਰੁੱਧ ਕੇਸ ਚਲਾਉਣ ਦੀ ਆਗਿਆ ਹਜੇ ਨਹੀਂ ਦਿੱਤੀ। ਤੁਹਾਨੂੰ ਦੱਸਦੇ ਹਾਂ ਕਿ ਇਸ ਮਾਮਲੇ ਤੇ ਅਸੀਂ ਜਦੋਂ ਘੋਖ ਕੀਤੀ ਤਾਂ ਅਸੀਂ ਪਹਿਲਾਂ ਸ਼ੁਰੂ ਹੋਏ FCR ਤੋਂ, ਯਾਨੀ ਕਿ ਜਿਹੜੇ ਮਾਲ ਮਹਿਕਮੇ ਦੇ ਸਭ ਤੋਂ ਵੱਡੇ ਅਫਸਰ punjab ਸਰਕਾਰ 'ਚ ਨੇ, ਉਹਨਾਂ ਨਾਲ ਗੱਲ ਕੀਤੀ ਕਿ ਜੀ ਤੁਹਾਡੇ ਜਿਹੜੇ ਇਹ ਮੁਲਾਜ਼ਮ ਹੈ, ਇਹਨਾਂ ਦੀ ਤੁਸੀਂ Prosecution Sanction ਕਿਉਂ ਨਹੀਂ ਦਿੱਤੀ।
ਅਸੀਂ ਉਹਨਾਂ ਨੂੰ ਰਿਟ ਪਟੀਸ਼ਨ ਦੀ ਕਾਪੀ ਵੀ ਭੇਜੀ, ਜਿਹੜੀ ਕਿ ਦੋ ਹੁਸ਼ਿਆਰਪੁਰ ਦੇ ਨਾਗਰਿਕਾਂ ਨੇ ਹਾਈ ਕੋਰਟ 'ਚ ਪਾਈ ਆ। ਕਿ ਆਹ ਵੇਖੋ, ਉਹ ਕਹਿ ਰਹੇ ਆ ਕਿ ਸਾਰਾ ਕੁਝ ਹੋਣ ਤੋਂ ਬਾਅਦ ਹੁਣ ਪੰਜਾਬ ਸਰਕਾਰ ਅੜਿੱਕਾ ਲਾਈ ਜਾਂਦੀ ਆ ਕੇਸ ਚੱਲਣ ਤੇ। ਤੇ ਫਿਰ ਉਹਨਾਂ ਨੇ ਸਾਨੂੰ ਆਪਣੇ ਸਟਾਫ ਤੋਂ ਪਤਾ ਕਰਕੇ ਦੱਸਿਆ ਕਿ ਜੀ ਸਾਡੇ ਕੋਲ ਤਾਂ ਇਹ ਰਿਕੁਐਸਟ ਲੈਟਰ ਹੀ ਨਹੀਂ ਆਈ ਕਿ ਮਾਲ ਮਹਿਕਮੇ ਕੋਲ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗਣ ਵਾਸਤੇ ਜਿਹੜੀ ਚਿੱਠੀ ਆਉਣੀ ਹੁੰਦੀ ਆ ਵਿਜੀਲੈਂਸ ਬਿਊਰੋ ਤੋਂ, ਉਹ ਆਈ ਹੀ ਨਹੀਂ। ਫਿਰ ਅਸੀਂ ਮੁੱਖ ਸਕੱਤਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਪਰਸੋਨੇਲ ਡਿਪਾਰਟਮੈਂਟ ਜਾਂ ਕਹੋ ਵਿਜੀਲੈਂਸ ਬਿਊਰੋ, ਉਹ ਆਉਂਦੀ ਆ ਮੁੱਖ ਸਕੱਤਰ ਦੇ ਤਹਿਤ। ਮੁੱਖ ਸਕੱਤਰ ਅੱਜ ਕੱਲ੍ਹ ਹੈਗੇ ਨੇ ਜੀ KAP Sinha ਸਾਹਿਬ। ਆਹ ਤੁਸੀਂ ਸਕਰੀਨ ਤੇ ਵੇਖ ਲਓ, ਅਸੀਂ ਉਹਨਾਂ ਨੂੰ ਮੈਸੇਜ ਪਾਇਆ, ਪੜ੍ਹ ਸਕਦੇ ਹੋ। ਉਹਨਾਂ ਦੇ ਜਿਹੜੇ PA ਨੇ, ਉਹਨਾਂ ਨੂੰ ਅਸੀਂ ਫੋਨ ਕਰਕੇ ਦੱਸਿਆ ਕਿ ਜੀ ਸਾਨੂੰ ਇਹਦੇ ਤੇ ਸਿਨਹਾ ਸਾਹਿਬ ਦਾ ਕਮੈਂਟ ਲੈ ਦਿਓ ਕਿ ਇਹ ਜਿਹੜੀ ਹੈਗੀ ਆ ਪ੍ਰੋਸੀਕਿਊਸ਼ਨ ਸੈਂਕਸ਼ਨ, ਜਿਹੜੀ ਕਿ ਵਿਜੀਲੈਂਸ ਡਿਪਾਰਟਮੈਂਟ, ਇੱਕ ਹੁੰਦੀ ਆ ਵਿਜੀਲੈਂਸ ਬਿਊਰੋ ਜਿਹਦਾ ਦਫ਼ਤਰ ਮੋਹਾਲੀ 'ਚ ਹੈ, ਉਹਦੇ ਉੱਤੇ ਹੁੰਦਾ ਵਿਜੀਲੈਂਸ ਡਿਪਾਰਟਮੈਂਟ ਜਿਹਦਾ ਦਫ਼ਤਰ ਸੈਕਟਰੀਏਟ 'ਚ ਹੈ। ਇੱਥੋਂ ਚਿੱਠੀ ਜਾਂਦੀ ਹੈ ਉੱਥੇ, ਮੁੱਖ ਸਕੱਤਰ ਉਹਦੇ ਇੰਚਾਰਜ ਹੁੰਦੇ ਆ, ਉਹ ਫਿਰ ਉੱਥੋਂ ਸੰਬੰਧਿਤ ਮਹਿਕਮੇ ਨੂੰ ਭੇਜਦੇ, ਜਿੱਥੋਂ ਜਿੱਥੋਂ ਦੇ ਅਫਸਰ ਹੁੰਦੇ ਆ, ਯਾਨੀ ਕਿ ਜਿਹੜੇ ਮਹਿਕਮੇ ਦੇ ਅਫਸਰ ਨੂੰ ਆਰੋਪੀ ਬਣਾਇਆ ਗਿਆ ਹੋਵੇ, ਉਹਦੇ ਤੇ ਕੇਸ ਚਲਾਉਣ ਲਈ ਪ੍ਰੋਸੀਕਿਊਸ਼ਨ ਸੈਂਕਸ਼ਨ ਵਿਜੀਲੈਂਸ ਡਿਪਾਰਟਮੈਂਟ ਰਾਹੀਂ ਵੱਖ-ਵੱਖ ਮਹਿਕਮਿਆਂ ਨੂੰ ਜਾਂਦੀ ਹੈ। ਇਹ ਤਾਂ ਹੈਗਾ ਪ੍ਰੋਸੀਜਰ। ਤੇ ਸਾਨੂੰ ਪਤਾ ਲੱਗਿਆ ਜੀ ਨਾ ਤਾਂ ਮਾਲ ਮਹਿਕਮੇ ਕੋਲ ਆਈ ਹੈ ਚਿੱਠੀ, ਨਾ ਪਰਸੋਨੇਲ ਡਿਪਾਰਟਮੈਂਟ ਕੋਲ ਆਈ ਹੈ, ਜਿਹਨੇ ਕਿ ਅੱਗੇ SDM ਦੀ ਪ੍ਰੋਸੀਕਿਊਸ਼ਨ ਕਰਨ ਦੇ ਲਈ ਸੈਂਕਸ਼ਨ ਦੇਣੀ ਆ। ਦਰਅਸਲ ਜਿਹੜੀ ਅਪੁਆਇੰਟਿੰਗ ਅਥਾਰਟੀ ਹੁੰਦੀ ਆ, ਹਮੇਸ਼ਾ ਉਸ ਅਧਿਕਾਰੀ ਨੂੰ ਪ੍ਰੋਸੀਕਿਊਟ ਕਰਨ ਲਈ ਸੈਂਕਸ਼ਨ ਵੀ ਉਸੇ ਨੇ ਦੇਣੀ ਹੁੰਦੀ ਆ। ਸੋ ਜਿਹੜੇ PCS ਅਫਸਰ ਆ, PPSC ਰਾਹੀਂ ਆਉਂਦੇ ਆ, ਉਹਦੀ ਜਿਹੜੀ ਨਿਯੁਕਤੀ ਹੈ ਉਹ ਪੰਜਾਬ ਸਰਕਾਰ ਕਹਿ ਲਓ ਮੁੱਖ ਮੰਤਰੀ ਕਰਦਾ, ਕਿਉਂਕਿ ਸਟੇਟ ਸਰਵਿਸ ਹੈ। ਤੇ ਫਿਰ ਜੇ ਪ੍ਰੋਸੀਕਿਊਸ਼ਨ ਸੈਂਕਸ਼ਨ ਲੈਣੀ ਹੈ ਤੇ ਉਹ ਮੁੱਖ ਮੰਤਰੀ ਰਾਹੀਂ ਆਉਣੀ ਆ, ਤੇ ਉਹਦੇ ਲਈ ਬਣਿਆ ਪਰਸੋਨੇਲ ਡਿਪਾਰਟਮੈਂਟ। ਤੇ ਜਿਹੜੇ ਮਾਲ ਮਹਿਕਮੇ ਦੇ ਅਧਿਕਾਰੀ ਹੈ, ਉਹਨਾਂ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ FCR ਰਾਹੀਂ ਹੋ ਕੇ ਪੰਜਾਬ ਦਾ ਜਿਹੜਾ ਮਾਲ ਮਹਿਕਮੇ ਦਾ ਮੰਤਰੀ ਹੈ ਉਹਦੇ ਤੋਂ ਆਉਣੀ ਹੈ।
ਪਰ ਦੇਖੋ punjab ਸਰਕਾਰ ਦਾ ਹਾਲ ਕਿ ਕਾਨੂੰਨ ਕਹਿੰਦਾ 120 ਦਿਨ 'ਚ ਦੇਣੀ ਬਣਦੀ ਹੈ Prosecution Sanction, 365 ਦਿਨ ਤੋਂ ਉੱਤੇ ਹੋ ਗਈ। ਇਸੇ ਕਰਕੇ ਜਸਪਿੰਦਰ ਸਿੰਘ ਧਾਮੀ ਅਤੇ ਇੱਕ ਹੋਰ ਉਹਨਾਂ ਦਾ ਸਾਥੀ, ਜਿਨ੍ਹਾਂ ਨੇ ਹੁਸ਼ਿਆਰਪੁਰ ਸਕੈਂਡਲ, ਲੈਂਡ ਸਕੈਂਡਲ ਉਜਾਗਰ ਕੀਤਾ, ਉਹ ਹਾਈ ਕੋਰਟ ਪਹੁੰਚ ਚੁੱਕੇ ਨੇ ਔਰ ਇਹ ਰਿਟ ਪਟੀਸ਼ਨ ਲੱਗੀ ਆ ਜਸਟਿਸ ਮੰਜਰੀ ਕੌਲ ਦੇ। ਲੋ ਦੋਸਤੋ, ਹੁਣ ਤੁਹਾਨੂੰ ਇਸ ਸਕੈਂਡਲ ਦੀ ਬਰੀਫਲੀ ਸਮਰੀ ਸੁਣਾ ਦਿੰਦੇ ਹਾਂ। ਸੰਨ ਸੀਗਾ 2014-15 ਤੇ ਸਰਕਾਰ, ਯਾਨੀ ਕਿ ਕੇਂਦਰ ਸਰਕਾਰ ਕਹਿੰਦੀ ਹੈ ਕਿ ਨੈਸ਼ਨਲ ਹਾਈਵੇ ਕੱਢਣਾ। ਕਿਹਨੇ ਕੱਢਣਾ? National Highway Authority of India ਨੇ। ਉਹਦਾ ਇੱਕ ਕਾਨੂੰਨ ਬਣਿਆ ਹੋਇਆ ਐਕਟ, 1956 ਦਾ ਐਕਟ ਹੈ ਕਿ ਉਹ ਜਦੋਂ ਆਪਣਾ ਡਿਜ਼ਾਈਨ ਕਰ ਲੈਂਦੀ ਹੈ ਰੋਡ, ਤਾਂ ਉਹ ਫਿਰ ਅਕਵਾਇਰ ਕਰਦੀ ਹੈ ਜ਼ਮੀਨ ਕਿਸਾਨਾਂ ਤੋਂ, ਲੋਕਾਂ ਤੋਂ। ਉਹਦੇ ਵਾਸਤੇ ਇੱਕ ਲੈਂਡ ਐਕੁਜੀਸ਼ਨ ਕਲੈਕਟਰ ਨਿਯੁਕਤ ਹੁੰਦਾ ਹੈ, ਜਿਹੜਾ ਕਿ SDM ਹੁੰਦਾ। ਸੋ ਸਕੈਂਡਲ ਹੁਸ਼ਿਆਰਪੁਰ 'ਚ ਹੋਇਆ। ਇਹ ਸਕੈਂਡਲ ਤੁਹਾਨੂੰ ਦੱਸਦੇ ਆਂ ਵੀ ਹੋਇਆ ਕਿਵੇਂ। 103 ਏਕੜ ਜ਼ਮੀਨ ਹੁਸ਼ਿਆਰਪੁਰ ਦੇ ਵਿੱਚ ਖਰੀਦਣੀ ਸੀ। ਇਸ SDM ਨੇ, ਉਸ ਵਕਤ ਦੇ ਉੱਥੋਂ ਦੇ ਇੱਕ BJP ਦੇ ਸਿਆਸਤਦਾਨ ਨੇ, ਉੱਥੋਂ ਦੇ ਕਈ ਪ੍ਰਾਪਰਟੀ ਡੀਲਰਾਂ ਨੇ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇ, ਪਟਵਾਰੀਆਂ ਨੇ ਗੰਢ ਤਰੁੱਪ ਕਰਕੇ ਇਸ ਐਗਰੀਕਲਚਰ ਲੈਂਡ ਤੇ ਕਲੋਨੀਆਂ ਬਣੀਆਂ ਦਿਖਾਤੀਆਂ, ਨਜਾਇਜ਼ ਕਲੋਨੀਆਂ ਬਣੀਆਂ ਹੋਈਆਂ। ਕਹਿੰਦੇ ਕਿੰਨੀਆਂ? 4 ਕਲੋਨੀਆਂ ਬਣੀਆਂ। ਤੇ ਇਸ ਕਰਕੇ ਲੈਂਡ ਐਕੁਜੀਸ਼ਨ 'ਚ ਇਹ ਜਦੋਂ ਕਮਰਸ਼ੀਅਲ ਲੈਂਡ ਹੋ ਗਈ, ਰੈਜ਼ੀਡੈਂਸ਼ੀਅਲ ਲੈਂਡ ਹੋ ਗਈ, ਐਗਰੀਕਲਚਰ ਲੈਂਡ ਇਹ ਰਹੀ ਨਹੀਂ, ਤਾਂ ਫਿਰ ਉਹਦਾ ਕੰਪਨਸੇਸ਼ਨ ਦਾ ਮੁੱਲ ਵੱਧ ਜਾਏਗਾ। ਇਹ 286 ਕਰੋੜ ਦਾ ਪ੍ਰੋਜੈਕਟ ਸੀ ਹੁਸ਼ਿਆਰਪੁਰ 'ਚ ਸਿਰਫ 286 ਕਰੋੜ, ਦੁਬਾਰਾ ਸੁਣ ਲਓ। ਤੇ ਇਹਦੇ ਵਿੱਚ ਫਿਰ ਇਹਨਾਂ ਨੇ ਐਗਰੀਕਲਚਰ ਲੈਂਡ ਨੂੰ ਬਦਲ ਕੇ ਦਿਖਾਤਾ, change of the nature of land, ਜ਼ਮੀਨ ਦੀ ਕਿਸਮ ਬਦਲਤੀ। ਘਰ ਕਹਿੰਦੇ ਜੀ ਬਣਿਆ, 4 ਕਲੋਨੀਆਂ ਬਣੀਆਂ ਅਨਅਪਰੂਵਡ, ਅਨਆਥੋਰਾਈਜ਼ਡ। ਫਿਰ ਉਹਦੀ ਦੇਤੀ ਧੜਾ ਧੜ ਕੰਪਨਸੇਸ਼ਨ। ਕੰਪਨਸੇਸ਼ਨ ਕਿਵੇਂ? ਜਿਹੜੇ ਪ੍ਰਾਪਰਟੀ ਡੀਲਰ ਸੀ ਉਹਨਾਂ ਨੂੰ ਪਹਿਲਾਂ ਦੱਸ ਦਿੰਦੇ ਸੀ ਵੀ ਆ ਹੁਣ ਅਗਲੇ ਟੋਟੇ ਵਾਲੀ ਨੋਟੀਫਿਕੇਸ਼ਨ ਹੋਣੀ ਆ, ਹਾਂ ਹੁਣ 3A notification, 3D notification, 3G notification, ਕਈ ਨੋਟੀਫਿਕੇਸ਼ਨਾਂ ਹੋਈਆਂ ਬਈ ਹੁਣ ਆਹ ਅਸੀਂ ਆਹ ਜ਼ਮੀਨ ਖਰੀਦਣੀ ਆ, ਇੰਨੇ ਕਿੱਲੇ ਇੱਥੇ ਖਰੀਦਣੇ ਆ। ਪ੍ਰਾਪਰਟੀ ਡੀਲਰ ਫਟਾਫਟ ਜਾ ਕੇ ਉੱਥੇ ਉਹ ਜ਼ਮੀਨ ਦਾ ਸੌਦਾ ਕਰ ਲੈਂਦੇ ਸੀ ਤੇ ਫਿਰ ਦੋਸਤੋ ਉਦੋਂ ਬਾਅਦ ਉਹ 'ਤੇ ਦਿਖਾ ਦਿੰਦੇ ਸੀ ਘਰ ਬਣੇ ਹੋਏ।
ਤੇ ਫਿਰ SDM ਦੀ ਮਿਲੀ ਭੁਗਤ ਨਾਲ ਸ਼ਾਇਦ ਹੋਰ ਉੱਪਰਲੇ ਵੀ ਰਲੇ ਹੋਣ, ਉਹਦੇ ਬਾਰੇ ਇਸ ਰਿਪੋਰਟ ਦੇ ਵਿੱਚ ਸਾਨੂੰ ਪਤਾ ਨਹੀਂ, ਜਿਹੜੀ ਕਿ ਸਾਨੂੰ ਪ੍ਰਾਪਤ ਹੋਈ ਹੈ ਰਿਟ ਪਟੀਸ਼ਨ, ਉਹਦੇ ਵਿੱਚ ਇਹਦਾ ਜ਼ਿਕਰ ਨਹੀਂ ਕਿ SDM ਤੋਂ ਉੱਤੇ ਵੀ ਕੋਈ ਅਫਸਰ ਸ਼ਾਮਲ ਸੀ ਜਾਂ ਨਹੀਂ ਸੀ। ਤੇ ਦੋਸਤੋ, ਇਸ ਜ਼ਮੀਨ ਨੂੰ SDM ਨੇ ਦਿਖਾਇਆ ਗੈਰ ਮੁਮਕਿਨ ਜ਼ਮੀਨ, ਗੈਰ ਮੁਮਕਿਨ ਜ਼ਮੀਨ, ਜਦੋਂ ਕਿ ਸੀਗੀ ਇਹ ਖੇਤੀਬਾੜੀ ਵਾਲੀ ਜ਼ਮੀਨ। ਤੇ ਉਸ ਵਕਤ ਦੇ ਜਦੋਂ ਵਿਜੀਲੈਂਸ ਬਿਊਰੋ ਦੇ ਚੀਫ BK ਉੱਪਲ ਹੁੰਦੇ ਸੀ, ਉਹਨਾਂ ਨੇ ਇਸ ਪਰਚੇ ਦੀ ਕੈਂਸਲੇਸ਼ਨ ਰਿਪੋਰਟ ਭਰਤੀ। ਪਰ ਹੋਇਆ ਇਹ, ਜਿਹੜੇ ਸ਼ਿਕਾਇਤ ਕਰਤਾ ਸੀ ਜਾਂ ਜਿਹੜੇ ਪੈਰਵੀ ਕਰਦੇ ਸੀ, ਉਹਨਾਂ ਨੇ ਲੁਧਿਆਣੇ ਦੀ ਸਪੈਸ਼ਲ ਕੋਰਟ ਦੇ ਅੱਗੇ ਪ੍ਰੋਟੈਸਟ ਪਟੀਸ਼ਨ ਪਾਤੀ, ਯਾਨੀ ਕਿ ਆਬਜੈਕਸ਼ਨ ਲਾਤੀ। ਤੇ ਫਿਰ ਉੱਥੇ ਜੱਜ ਬਹੁਤ ਸਖਤ ਆਏ ਹੋਏ ਸੀ, ਜਿਨ੍ਹਾਂ ਨੇ 5/4/22 ਨੂੰ, ਡੇਟ ਦੁਬਾਰਾ ਸੁਣ ਲਓ, 5/4/22 ਨੂੰ ਲੁਧਿਆਣਾ ਦੀ ਸਪੈਸ਼ਲ ਕੋਰਟ ਦੇ ਜੱਜ ਡਾਕਟਰ ਅਜੀਤ ਅਤਰੀ ਨੇ ਇਸ ਕੈਂਸਲੇਸ਼ਨ ਰਿਪੋਰਟ ਨੂੰ ਰੱਦ ਕਰ ਦਿੱਤਾ। ਉਹਨਾਂ ਨੇ ਆਪਣੀ 18 ਪੇਜ ਦੀ ਰਿਪੋਰਟ ਦੇ ਵਿੱਚ, ਯਾਨੀ ਕਿ ਜੱਜਮੈਂਟ ਦੇ ਵਿੱਚ ਜਾਂ ਕਹੋ ਆਰਡਰ ਦੇ ਵਿੱਚ, ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਡਾਕਟਰ ਅਜੀਤ ਅਤਰੀ ਨੇ 13 ਨੁਕਤੇ ਕੱਢ ਕੇ ਦਿੱਤੇ। ਬਹੁਤ ਵਿਸਤਾਰ ਨਾਲ ਉਹਨਾਂ ਨੇ ਆਰਡਰ ਲਿਖਾਇਆ, ਉਹ ਮੈਂ ਪੜ੍ਹਿਆ। ਉਹ 'ਚ ਬਕਾਇਦਾ ਦੱਸਿਆ ਖਸਰਾ ਵਾਈਸ ਕਿ ਤੁਸੀਂ ਆਹ ਕਿਵੇਂ ਧਾਂਦਲੀ ਕਰੀ ਜਾਂਦੇ ਹੋ ਔਰ ਕਿਵੇਂ ਇਹ BK ਉੱਪਲ ਵਾਲੀ ਟੀਮ ਇਹਦੀ ਕੈਂਸਲੇਸ਼ਨ ਰਿਪੋਰਟ ਭਰੀ ਜਾਂਦੀ ਹੈ। ਔਰ ਫਿਰ ਉਸ ਤੋਂ ਬਾਅਦ 18 ਪੇਜ ਦੇ ਆਰਡਰ 'ਚ 13 ਨੁਕਤੇ, 13 ਸਵਾਲ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਅਤਰੀ ਸਾਹਿਬ ਨੇ ਕੱਢ ਕੇ ਵਿਜੀਲੈਂਸ ਬਿਊਰੋ ਦੇ ਹੱਥ ਜਕੜਤੇ ਕਿ ਇਹ ਤੋਂ ਬਾਹਰ ਤੁਸੀਂ ਜਾ ਕੇ ਵਿਖਾਓ। ਫਿਰ ਇੰਨੇ ਨੂੰ ਜੀ ਨਵੀਂ ਸਰਕਾਰ ਬਣਦੀ ਆ ਤੇ ਨਵੀਂ ਸਰਕਾਰ ਦੇ ਵਿੱਚ ਵਿਜੀਲੈਂਸ ਬਿਊਰੋ ਦੇ ਚੀਫ ਬਣ ਜਾਂਦੇ ਆ ਵਰਿੰਦਰ ਕੁਮਾਰ ਸ਼ਰਮਾ ਜੀ। ਵਰਿੰਦਰ ਕੁਮਾਰ ਸ਼ਰਮਾ ਇੱਕ SIT ਬਣਾਉਂਦੇ ਆ, ਜਿਹਦੇ ਵਿੱਚ ਚੇਅਰਮੈਨ ਹੁੰਦੇ ਆ ਐਸ ਰਾਹੁਲ IPS, ਬਹੁਤ ਹੀ ਇਮਾਨਦਾਰ ਅਫਸਰ ਵਜੋਂ ਗਿਣੇ ਜਾਂਦੇ ਆ, ਤੇ ਨਾਲ ਇਮਾਨਦਾਰ SSP Firozpur Gurmeet Singh ਹੁੰਦੇ ਆ, ਨਾਲ ਇੱਕ ਬਹੁਤ ਵਧੀਆ ਆਫੀਸਰ ਰਾਜੇਸ਼ਵਰ ਸਿੱਧੂ SSP Jalandhar ਹੁੰਦੇ ਆ, ਤੇ ਸ਼ਾਇਦ SSP Ludhiana ਵੀ ਇਹਦੇ ਵਿੱਚ ਹੁਣ, ਉਹਨਾਂ ਦਾ ਜ਼ਿਕਰ ਮੈਂ ਸ਼ਾਇਦ ਭੁੱਲ ਗਿਆ ਕਰਨਾ। ਤੇ ਉਹਨਾਂ ਦੀ ਫਿਰ ਜਿਹੜੀ SIT team ਸੀ, ਉਹਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਇਹ ਚਲਾਨ ਤਿਆਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਤੇ। ਪਰ ਰਹਿ ਕੀ ਗਿਆ? ਵੱਡੇ ਅਫਸਰ ਹਜੇ ਵੀ ਬਚ ਗਏ। ਕੌਣ? SDM, ਤਹਿਸੀਲਦਾਰ, ਨਾਇਬ ਤਹਿਸੀਲਦਾਰ। ਕਿਉਂਕਿ ਉਹ ਵੱਡੇ ਅਫਸਰ ਹੈ, ਉਹਨਾਂ ਦੀਆਂ ਜੇਬਾਂ ਵੀ ਵੱਡੀਆਂ ਹੋ ਸਕਦੀਆਂ। ਤੇ ਫਿਰ ਇਹ ਜਿਹੜੀ ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਹੈ, ਇਹ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਹਜੇ ਤੱਕ ਇਹਨਾਂ ਨੇ Prosecution Sanction ਨਹੀਂ ਦਿੱਤੀ। ਇਹ ਰੁਕੀ ਕਿੱਥੇ ਹੋਈ ਆ? ਮਹਿਕਮੇ ਕਹਿੰਦੇ ਜੀ ਸਾਡੇ ਕੋਲ ਤਾਂ ਰਿਕੁਐਸਟ ਆਈ ਨਹੀਂ, ਜਾਂ ਤਾਂ ਇਹ 'ਚ ਵਿਜੀਲੈਂਸ ਬਿਊਰੋ ਨੇ ਵਿਜੀਲੈਂਸ ਡਿਪਾਰਟਮੈਂਟ ਸੈਕਟਰੀਏਟ ਨਹੀਂ ਭੇਜੀ, ਇਹ ਵੀ ਹੋ ਸਕਦਾ, ਜਾਂ ਫਿਰ ਵਿਜੀਲੈਂਸ ਡਿਪਾਰਟਮੈਂਟ 'ਚ ਕਿਸੇ ਬਾਊ ਨੇ ਦੱਬ ਲਈ ਕਿ ਅੱਗੇ ਤੋਰੀਏ ਹੀ ਨਾ। ਤੇ ਫਿਰ ਇਹਦਾ ਜਿਹੜਾ ਜ਼ਿੰਮਾ ਉਹ ਤਾਂ ਸਰਕਾਰ ਤੇ ਹੀ ਆਊਗਾ। ਜੇ ਸਰਕਾਰ ਕਾਨੂੰਨ ਦੀ ਉਲੰਘਣਾ ਖੁਦ ਕਰੀ ਜਾਂਦੀ ਹੈ, ਜਿਹੜੀ ਕਹਿੰਦੀ ਹੈ ਅਸੀਂ ਕੱਟੜ ਇਮਾਨਦਾਰ ਹਾਂ, ਤੇ ਉਹ ਫਿਰ ਅਫਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ? ਮੈਂ ਹਰਿੰਦਰ ਸਿੰਘ ਤਗੜ ਤੁਹਾਡੇ ਤੋਂ ਆਗਿਆ ਲੈਣਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।